ਉਹ ਮੈਂ ਕਿੱਥੋਂ ਪੁੱਤ ਲਿਆਵਾਂ? ਉਹ ਤੁਹਾਡਾ ਬੇੜਾ, ਉਹ ਮੈਨੂੰ ਲੈ ਜਾ, ਉਹ ਮੈਨੂੰ ਜਿੱਥੇ ਜਾਣਾ ਲੈ ਜਾ। ਉਹ ਤੇਰਾ ਬੇੜਾ ਗਰਕ ਜਾ ਮੇਰਾ ਬੱਚਾ। ਉਹ ਮੈਂ ਕਿੱਥੋਂ ਪੁੱਤ ਲਿਆਵਾਂ? ਉਹ ਤੂੰ ਤਾਂ ਬੇਬਚ ਜਾਊਂਗਾ। ਉਹ ਮੈਂ ਗਰੀਬਣੀ ਪੁੱਤ ਕਿੱਥੋਂ ਲੈਣਾ? ਉਹ ਤੇਰਾ ਬੇੜਾ ਗਰਕ ਜਾ। ਉਹ ਮੈਂ ਕਿੱਥੋਂ ਪੁੱਤ ਲਿਆਵਾਂ?
ਜਲੰਧਰ ਦੇ ਵਿਧੀਪੁਰ ਫਾਟਕ ਦੇ ਕੋਲ ਇੱਕ ਕਾਰ ਤੇ ਆਟੋ ਦੀ ਈ ਰਿਕਸ਼ਾ ਦੇ ਵਿੱਚ ਆਪਸ 'ਚ ਟੱਕਰ ਹੁੰਦੀ ਹੈ। ਟੱਕਰ ਇੰਨੀ ਕੁ ਜ਼ਬਰਦਸਤ ਹੁੰਦੀ ਹੈ, ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅੱਜ ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜਾ ਇੱਥੇ ਥਾਣਾ ਮਕਸੂਦਾ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਧਰਨਾ ਪ੍ਰਦਰਸ਼ਨ ਦੀਆਂ। ਪਰਿਵਾਰਿਕ ਮੈਂਬਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, punjab police ਦੇ ਬਰਖਲਾਫ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪਰਿਵਾਰਿਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਜੋ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਉਹ ਕਾਰਵਾਈ ਜਿਹੜੀ ਹੈ ਕੀਤੀ ਨਹੀਂ ਜਾ ਰਹੀ ਹੈ। ਪਰਿਵਾਰਿਕ ਮੈਂਬਰ ਜਿਹੜੇ ਆ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਰ, ਸਵੇਰ ਤੋਂ ਹੀ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕ- ਕੀ- ਅ, ਚੱਲਦੀ ਪਈ ਹੈ, ਮਗਰ ਹੁਣ ਪਰਿਵਾਰਿਕ ਮੈਂਬਰਾਂ ਵੱਲੋਂ ਜਿਹੜਾ ਹੈ ਥਾਣਾ ਮਕਸੂਦਾ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਦਿੱਤਾ ਗਿਆ ਹੈ।
ਦੇਖੋ ਸਰ, ਇਦਾਂ ਪੁਲਿਸ ਪ੍ਰਸ਼ਾਸਨ ਦਾ ਤਾਂ ਕੰਮ ਹੀ ਹੈਗਾ ਆ ਵੀ ਕੋਈ ਵੀ ਘਟਨਾ ਹੁੰਦੀ ਆ, ਉਹਨੂੰ ਠੰਡੇ ਬਸਤੇ ਦੇ ਵਿੱਚ ਪਾਉਣਾ। ਪੁਲਿਸ ਦਾ ਕੰਮ ਹੀ ਹੁੰਦਾ ਕੋਈ ਵੀ ਘਟਨਾ ਹੁੰਦੀ ਉਹਨੂੰ ਠੰਡੇ ਬਸਤੇ ਦੇ ਵਿੱਚ ਪਾਉਣਾ। ਔਰ ਦੇਖੋ ਤੁਸੀਂ ਇਹ ਦੇਖੋ, ਐਸਐਚਓ ਸਿਕੰਦਰ ਸਿੰਘ ਹੁਣ ਆਏ ਸੀਗੇ ਸਾਨੂੰ ਆਸ਼ਵਾਸਨ ਦੇਣ ਕਿ ਅਸੀਂ ਤਿੰਨ ਸੌ ਚਾਰ ਦੀ ਕਾਰਵਾਈ ਐਫ ਆਈ ਆਰ ਦੇ ਵਿੱਚ ਕਰ ਦਿੱਤੀ, ਤਿੰਨ ਸੌ ਚਾਰ ਆਈ ਪੀ ਸੀ ਲਾਤੀ ਆ, ਜਿਹੜੀ ਕਿ ਅਸੀਂ ਕਦੇ ਲਾਈ ਨਹੀਂ ਸੀਗੀ। ਤੁਸੀਂ ਦੇਖੋ, ਚਾਰ ਚਾਰ ਡੈਥ ਹੋ ਗਈਆਂ ਹੈਗੀਆਂ, ਚਾਰ ਡੈਥ ਹੋ ਗਈਆਂ ਆ ਔਰ ਹਜੇ ਤੱਕ ਐਸਐਚਓ ਸਾਹਿਬ ਇੱਥੇ ਹੀ ਆਏ ਆ ਔਰ ਜਿਹੜਾ ਹਸਪੀਟਲ ਸੀ ਜਿੱਥੇ ਉਹਨਾਂ ਦਾ ਪੋਸਟਮਾਰਟਮ ਹੋਣਾ ਸੀ, ਉੱਥੇ ਕਿਸੇ ਪਰਿਵਾਰਕ ਮੈਂਬਰ ਨਾਲ ਉਹਨਾਂ ਨੇ ਦੁੱਖ ਸਾਂਝਾ ਕਰਨ ਨਹੀਂ ਪਹੁੰਚੇ। ਔਰ ਮੇਨ ਪ੍ਰੋਬਲਮ ਸਰ ਜਿਹੜੀ ਸੀਗੀ ਕਿ ਜਿਹੜਾ ਜਿਹੜਾ ਆਡੀ ਸਵਾਰ ਸੀ, ਜਿਹਦੇ ਜਿਹੜੇ ਗਲਤ ਜਿਹੜੀ ਜਿਹਨੇ ਗੱਡੀ ਚਲਾਈ, ਜਿਹਦੇ ਕਾਰਨ ਇੰਨੇ ਪਰਿਵਾਰ ਜਿਹੜੇ ਆ ਉਹ ਜਿਹੜੇ ਆ ਰੋਟੀ ਤੋਂ ਵਾਂਝੇ ਜਿਹਨੇ ਕੀਤੇ ਆ, ਔਰ ਉਹ ਆਡੀ ਜਿਹੜਾ ਮਤਲਬ ਆਡੀ ਵਾਲਾ ਮਤਲਬ ਅਮੀਰ ਜ਼ਿਆਦਾ ਕੋਈ ਹੋਊਗਾ ਜਿਹਦੇ ਕਾਰਨ ਪੁਲਿਸ ਤੇ ਕੋਈ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਆ, ਜਿਸ ਕਾਰਨ ਇਸ ਉਹ ਇਹ ਉਹ ਬੰਦਿਆਂ ਨੂੰ ਫੜਨ ਦੇ ਵਿੱਚ ਨਾਕਾਮ ਆ ਹਜੇ ਤੱਕ।
ਮਗਰ ਥਾਣਾ ਮ, ਅ, ਮਕਸੂਦਾ ਦੇ ਜਿਹੜੇ ਪ੍ਰਭਾਰੀ ਹੈਗੇ ਹੈਗੇ ਆ, ਉਹ ਤੁਹਾਡੇ ਕੋਲ ਪਹੁੰਚੇ ਸੀ, ਤੁਹਾਨੂੰ ਆਸ਼ਵਾਸਨ ਵੀ ਦਿੱਤਾ ਉਹਨਾਂ ਨੇ, ਕੀ ਆਸ਼ਵਾਸਨ ਦਿੱਤਾ?
ਸਰ, ਆਸ਼ਵਾਸਨ ਇਹੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਤਿੰਨ ਸੌ ਚਾਰ ਦੀ ਕਾਰਵਾਈ ਜਿਹੜੀ ਆ ਉਹ ਕਹਿੰਦੇ ਅਸੀਂ ਕਰ ਦਿੱਤੀ ਆ, ਕਿਉਂਕਿ ਅਸੀਂ ਕਹਿੰਦੇ ਮੈਜੋਰਟੀ ਕੇਸਾਂ 'ਚ ਤਿੰਨ ਸੌ ਚਾਰ ਹੀ ਲਾਉਂਦੇ ਹੁੰਦੇ ਐਕਸੀਡੈਂਟ ਕੇਸਾਂ ਦੇ ਵਿੱਚ, ਲੇਕਿਨ ਪਰਿਵਾਰ ਨੂੰ ਅਸ਼ੋਰ ਨਹੀਂ ਕਰ ਪਾਏ, ਪਰਿਵਾਰ ਨੂੰ ਇਹ ਅਸ਼ੋਰ ਨਹੀਂ ਕਰ ਪਾਏ ਕਿ ਅਸੀਂ ਬੰਦੇ ਤੁਹਾਨੂੰ ਜਾਂ ਤਾਂ ਕੋਈ ਇੱਕ ਟਾਈਮ ਦਿੰਦੇ ਆ ਨਾ ਵੀ ਟਰਨ ਇੱਕ ਟੈਟ ਦੇ ਦਿੰਦੇ ਵੀ ਇੰਨੇ ਟਾਈਮ ਦੇ ਵਿੱਚ ਬੰਦੇ ਫੜ ਕੇ ਅਸੀਂ ਤੁਹਾਡੇ ਕੋਲ ਹਾਜ਼ਰ ਕਰ ਦਾਂਗੇ, ਸਾਨੂੰ ਇੰਨੇ ਟਾਈਮ ਦਾ ਸਮੇਂ ਸਮਾਂ ਦਿੱਤਾ ਜਾਵੇ। ਉਹ ਕਹਿੰਦੇ ਕੋਈ ਨਹੀਂ, ਟੀਮਾਂ ਲਾਈਆਂ, ਅਸੀਂ ਫੜ ਲਾਂਗੇ। ਔਰ ਮੇਨ ਦਿੱਕਤ ਦੇਖੋ, ਮੈਂ ਐਸਐਚਓ ਸਾਹਿਬ ਨਾਲ ਗੱਲ ਕਰਨ ਗਿਆ, ਬੜੇ ਕਾਬਲ ਅਫਸਰ ਆ, ਬਟ ਸਾਨੂੰ ਇਨਡਾਇਰੈਕਟਲੀ ਉਹ ਧਮਕੀ ਦਿੰਦੇ ਨਜ਼ਰ ਆਏ ਵੀ ਜੇਕਰ ਤੁਸੀਂ ਇੱਥੇ ਧਰਨਾ ਲਾਇਆ ਤੇ ਅਸੀਂ ਤੁਹਾਡੇ ਤੇ ਜਿਹੜਾ ਆ ਹਾਈਵੇ ਐਕਟ ਜਿਹੜਾ ਜਿਹੜਾ ਵੀ ਕਾਨੂੰਨੀ ਕਾਰਵਾਈ ਬਣਦੀ ਕਰ ਦੇਣਗੇ। ਲੇਕਿਨ ਦੇਖੋ, ਜਿਨ੍ਹਾਂ ਦੇ ਚਾਰ ਚਾਰ ਜੀ ਚਲ ਗਏ ਪਰਿਵਾਰ ਦੇ, ਜਿਨ੍ਹਾਂ ਦੇ ਚਾਰ ਚਾਰ ਜੀ ਚਲ ਗਏ ਪਰਿਵਾਰ ਦੇ, ਉਹਨਾਂ ਕੋਲ ਹੋਰ ਚਾਰਾ ਕੀ ਰਹਿ ਗਿਆ? ਪ੍ਰੋਟੈਸਟ ਹੀ ਕਰ ਸਕਦੇ, ਹੋਰ ਕੋਈ ਚਾਰਾ ਨਹੀਂ ਹੈਗਾ।
ਹਾਦਸਾ ਇੰਨਾ ਕੁ ਜ਼ਬਰਦਸਤ ਸੀਗਾ ਕਿ ਜਿਹੜਾ ਆਟੋ ਹੈ ਕਾਫੀ ਦੂਰ ਤੱਕ ਖਿਲਰਿਆ ਹੋਇਆ ਦਿਖਾਈ ਦਿੱਤਾ।
ਬਿਲਕੁਲ ਬਿਲਕੁਲ ਸਰ, ਤੁਸੀਂ ਆਟੋ ਦਾ ਤੁਸੀਂ ਦੇਖੋ, ਤੁਸੀਂ ਦੇਖਿਆ ਹੀ ਹੋਊਗਾ ਕਿ ਆਟੋ ਦਾ ਬਚਿਆ ਕੁਛ ਨਹੀਂ ਆ। ਉਹ ਪਤਾ ਨਹੀਂ ਇੱਕ ਬੰਦਾ ਕਿੱਦਾਂ ਐਕਸੀਡੈਂਟਲੀ ਜਿਹੜਾ ਆ ਬਚ ਗਿਆ, ਐਕਸੀਡੈਂਟਲੀ ਇੱਕ ਬੰਦਾ ਬਚ ਗਿਆ, ਚਾਰ ਬੰਦਿਆਂ ਦੀਆਂ ਮੌਕੇ ਤੇ ਹੀ ਡੈਥ ਹੋ ਗਈ ਜੀ। ਬਹੁਤ ਬੁਰਾ, ਉਹਦੇ ਪਰਿਵਾਰ ਨਾਲ ਉਹਨਾਂ ਦੇ ਨਾਲ ਸਹਿਮਤੀ ਤਾਂ ਕੀ ਇਹਨਾਂ ਨੇ ਉਹ ਦੁੱਖ ਜਤਾਉਣਾ ਸੀਗਾ। ਐਸਐਚਓ ਸਾਹਿਬ ਨੇ ਇੱਥੇ ਮੈਨੂੰ ਕਹਿੰਦੇ, ਇੱਥੇ ਸਾਰਿਆਂ ਨੂੰ ਕਹਿੰਦੇ ਵੀ ਨਹੀਂ ਇਹਦਾ, ਕਹਿੰਦੇ ਮੈਂ ਪਰਚਾ ਦੇ ਦੂੰਗਾ ਸਾਰਿਆਂ ਤੇ। ਤੁਸੀਂ ਜਿਨ੍ਹਾਂ ਜਿਨ੍ਹਾਂ ਜਿਹੜਾ ਕਿ ਜਿਹੜਾ ਕਿ ਅਕਿਊਜ਼ਡ ਬੰਦਾ ਆ, ਜਿਹੜਾ ਕਿ ਮੌਕੇ ਤੋਂ ਭੱਜ ਗਿਆ, ਉਹਨੂੰ ਫੜਨ ਦੀ ਬਜਾਏ ਤੁਸੀਂ ਕੰਪਲੇਂਟੈਂਟਾਂ ਨੂੰ ਹੀ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ। ਮਾੜੀ, ਬਹੁਤ ਮਾੜੀ ਜਿਹੜੀ ਕਾਨੂੰਨ ਵਿਵਸਥਾ ਆ, ਉਹ ਐਸਐਚਓ ਸਾਹਿਬ ਨੂੰ ਐਦਾਂ ਦਾ ਜਿਹੜਾ ਲੈਂਗੁਏਜ ਨਹੀਂ ਯੂਜ਼ ਕਰਨੀ ਚਾਹੀਦੀ।
ਹੁਣ ਪਰਿਵਾਰਿਕ ਮੈਂਬਰਾਂ ਦੀ ਮੰਗ ਕੀ ਹੈ?
ਪਰਿਵਾਰਿਕ ਮੈਂਬਰਾਂ ਦੀ ਮੰਗ ਇਹੀ ਆ ਜੀ ਕਿ ਇੱਕ ਤਾਂ ਜਿਹੜਾ ਬੰਦਾ ਉੱਥੋਂ ਭੱਜਿਆ ਆ, ਉਹਦਾ ਨਾਮ ਐਫ ਆਈ ਆਰ ਦੇ ਵਿੱਚ ਰਜਿਸਟਰਡ ਕੀਤਾ ਜਾਵੇ ਔਰ ਉਹਨੂੰ ਜੇਲ੍ਹ ਦੀਆਂ ਸਲਾਖਾਂ ਅੰਦਰ ਭੇਜਿਆ ਜਾਵੇ, ਤਾਂ ਕਿ ਦੇਖੋ ਗਏ ਜਿਹੜੇ ਆ ਉਹ ਵਾਪਸ ਨਹੀਂ ਆਉਣੇ। ਜਿਹੜਾ ਇੱਕ ਵਾਰੀ ਚਲੇ ਜਾਂਦਾ ਆ ਦੁਨੀਆ ਤੋਂ, ਉਹਨੇ ਵਾਪਸ ਨਹੀਂ ਆਉਣਾ, ਪਰ ਜਿਹੜਾ ਬੰਦਾ ਜਿਹਦੇ ਵਜ੍ਹਾ ਨਾਲ ਇਹ ਕੰਮ ਹੋਇਆ ਆ, ਉਹ ਹੋਰ ਕਿਸੇ ਨੂੰ ਜਾਨੀ ਨੁਕਸਾਨ ਨਾ ਪਹੁੰਚਾਵੇ, ਜਿਹਦੇ ਕਾਰਨ ਜਿਹੜਾ ਪਰਿਵਾਰਕ ਮੈਂਬਰ ਅੱਜ ਇੱਥੇ ਇਕੱਠੇ ਹੋਏ ਆ ਵੀ ਜਦੋਂ ਤੱਕ ਇਹ ਜਿਹੜੇ ਮਕਸੂਦਾ ਥਾਣੇ ਵਾਲੇ ਆ ਉਹਨੂੰ ਅੰਦਰ ਨਹੀਂ ਕਰਦੇ, ਤਦ ਤੱਕ ਇਹ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ।
ਕਿਉਂਕਿ ਪਰਿਵਾਰਿਕ ਮੈਂਬਰਾਂ ਨੂੰ ਜਾਂ ਪੁਲਿਸ ਨੂੰ ਇਹ ਵੀ ਨਹੀਂ ਪਤਾ ਜਿਹੜਾ ਕਾਰ ਚਾਲਕ ਹੈ ਉਹ ਗੱਡੀ ਦਾ ਓਨਰ ਹੈ ਜਾਂ ਡਰਾਈਵਰ ਹੈ।
ਦੇਖੋ ਸਰ, ਇਹ ਇਹ ਤਾਂ ਮੈਂ ਇਹੀ ਕਹਿ ਸਕਦਾ ਵੀ ਦੇਖੋ ਇਹ ਪੁਲਿਸ ਦੀ ਨਾਕਾਮੀ ਹੈ, ਇਹ ਪੁਲਿਸ ਦੀ ਵਾਹ ਵਾਹੀ ਨਹੀਂ, ਪੁਲਿਸ ਦੀ ਨਾਕਾਮੀ ਆਈ ਵੀ ਕੱਲ ਰਾਤ ਦਾ ਐਕਸੀਡੈਂਟ ਹੋਇਆ ਆ ਔਰ ਹਜੇ ਤੱਕ ਇਹਨਾਂ ਤੋਂ ਇਹੀ ਨਹੀਂ ਵੈਰੀਫਾਈ ਕਰ ਹੋਇਆ ਕਿ ਉਹ ਉਹ ਓਨਰ ਸੀਗਾ ਜਾਂ ਕੋਈ ਡਰਾਈਵਰ ਸੀਗਾ। ਇਹ ਤਾਂ ਪੁਲਿਸ ਦੀ ਨਾਕਾਮੀ ਆ। ਪਤਾ ਕਰਨ ਨੂੰ ਕੁਝ ਵੀ ਕਰ ਸਕਦੇ ਆ। ਚੰਡੀਗੜ੍ਹ ਦੀ ਗੱਲ ਕਰਦੇ, ਚੰਡੀਗੜ੍ਹ ਗੱਡੀ ਨੰਬਰ ਦੋ ਘੰਟੇ ਦਾ ਸਫ਼ਰ ਹੈ ਚੰਡੀਗੜ੍ਹ ਦਾ, ਜਾ ਕੇ ਪਤਾ ਕਰਿਓ ਹੁਣ, ਠੀਕ ਹੈ ਕਿ ਨਹੀਂ?
ਮਗਰ ਮਗਰ ਜੇ ਗੱਲ ਕਰਾਂ ਪੁਲਿਸ ਨੇ ਜਿੱਥੋਂ ਆਲੇ ਦੁਆਲੇ ਆਲੀ ਜਗ੍ਹਾ ਦੇ ਸੀਸੀਟੀਵੀ ਕੈਮਰੇ ਲੱਗੇ, ਉਹ ਸੀਸੀਟੀਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ?
ਦੇਖੋ ਸਰ, ਆ ਮੌਕੇ ਤੇ ਮੌਜੂਦ ਆ ਜਿਨ੍ਹਾਂ ਜਿਨ੍ਹਾਂ ਦਾ ਪਰਿਵਾਰਕ ਮੈਂਬਰ ਆ ਆ ਹੋਏਗਾ ਬੱਚਾ, ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਆ, ਕੱਲਾ ਕੱਲਾ ਬੇਟਾ ਆ ਇਹ। ਦੇਖੋ ਇਹਨਾਂ ਦੇ ਨਾਲ ਜੇ ਇਹਨਾਂ ਨੂੰ ਪੂਰਾ ਅਸ਼ੋਰ ਹੁੰਦਾ, ਜੇ ਇਹਨਾਂ ਨੂੰ ਲੱਗਦਾ ਹੁੰਦਾ ਕਿ ਪੁਲਿਸ ਆਪਣੀ ਕਾਰਵਾਈ ਸਹੀ ਢੰਗ ਨਾਲ ਕਰ ਰਹੀ ਆ, ਤੇ ਅੱਜ ਇਸ ਟਾਈਮ ਦੇ ਵਿੱਚ ਪੋਸਟਮਾਰਟਮ ਕਰਾ ਕੇ ਤੇ ਜਿਹੜਾ ਜਿਹੜਾ ਜਿਹੜੇ ਬੰਦੇ ਦੀ ਡੈਥ ਹੋਈ ਆ, ਇਹਨਾਂ ਦੇ ਫਾਦਰ ਦੀ ਡੈਥ ਹੋਈ ਆ, ਉਹਨਾਂ ਦਾ ਸੰਸਕਾਰ ਕਰਨਾ ਸੀ, ਨਾ ਕਿ ਇੱਥੇ ਰੋਡਾਂ ਦੇ ਵਿੱਚ ਖੱਜਲ ਹੋਣਾ ਸੀਗਾ।
ਹੁਣ ਯਾਨੀ ਕਿ ਪਰਿਵਾਰਿਕ ਮੈਂਬਰਾਂ ਦਾ ਇਹ ਕਹਿਣਾ ਹੈਗਾ ਕਿ ਸੰਸਕਾਰ ਔਰ ਪੋਸਟਮਾਰਟਮ ਉਦੋਂ ਤੱਕ ਨਹੀਂ ਕਰਵਾਇਆ ਜਾਏਗਾ ਜਦ ਤੱਕ ਜਿਸ ਵਿਅਕਤੀ ਨੇ ਇਹ ਕਾਰਵਾਈ ਕੀਤੀ ਹੈ, ਜਿਹੜਾ ਐਕਸੀਡੈਂਟ ਕੀਤਾ, ਉਹ ਸਲਾਖਾਂ ਦੇ ਪਿੱਛੇ ਨਹੀਂ ਜਾਂਦਾ।
ਬਿਲਕੁਲ ਸਰ, ਬਿਲਕੁਲ ਇਹੀ ਜੋ ਤੁਸੀਂ ਕਿਹਾ, ਬਿਲਕੁਲ ਪਰਿਵਾਰਕ ਮੈਂਬਰਾਂ ਦੀ ਇਹੀ ਮੰਗ ਆ। ਔਰ ਜਦੋਂ ਤੱਕ ਜਿਹੜਾ ਆ ਜਿਹੜਾ ਐਸਐਚਓ ਸਾਹਿਬ ਜਾਂ ਜਿਹੜੇ ਵੀ ਸਾਡਾ ਸੀਨੀਅਰ ਅਫਸਰ ਆ, ਉਹ ਜਦੋਂ ਤੱਕ ਇਹ ਮੰਗ ਸਾਡੀ ਨਹੀਂ ਪੂਰੀ ਕਰਦੇ, ਤਦ ਤੱਕ ਇਹ ਧਰਨਾ ਜਾਰੀ ਰਹੂਗਾ। ਔਰ ਇਹਦੇ ਵਿੱਚ ਦੇਖੋ ਆਪਣੀ ਤਾਂ ਸਾਡੇ ਤਾਂ ਬੰਦਿਆਂ ਦੀ ਜਾਨ ਚੱਲ ਗਈ, ਜਿੱਦਾਂ ਮੈਂ ਪਹਿਲਾਂ ਰਿਪੀਟ ਕਰਕੇ ਹਟਿਆ ਕਿ ਹੋਰ ਕਿਸੇ ਬੰਦੇ ਨੂੰ ਉਹ ਹਿੱਟ ਐਂਡ ਰਨ ਜਿਹਦਾ ਕਰਕੇ ਭੱਜਿਆ ਆ, ਐਦਾਂ ਕਿਸੇ ਹੋਰ ਕਿਸੇ ਪਰਿਵਾਰ ਦੇ ਕਿਸੇ ਮੈਂਬਰ ਦਾ ਜਿਹੜਾ ਜੀ ਦੀ ਮੌਤ ਨਾ ਹੋਵੇ।
ਸਰ, ਇੱਥੇ ਜੇ ਗੱਲ ਕਰਾਂ ਪੁਲਿਸ ਦੀ ਇੱਕ ਕਾਰਗੁਜ਼ਾਰੀ ਹੋਰ ਵੀ ਢਿੱਲੀ ਦਿਖਦੀ ਹੈ। ਜਿੱਥੇ ਐਕਸੀਡੈਂਟ ਹੋਇਆ ਉੱਥੋਂ ਆਟੋ ਥੋੜਾ ਸਾਈਡ ਤੇ ਕਰਤਾ, ਬਿਲਕੁਲ ਸਾਈਡ ਤੇ ਨਹੀਂ ਕਿਤੇ, ਇੱਕ ਬੈਰੀਕੇਡ ਅੱਗੇ ਲਗਾ ਦਿੱਤਾ, ਹਾਈਵੇ ਤੋਂ ਗੱਡੀਆਂ ਚੱਲ ਰਹੀਆਂ।
ਸਰ ਤੁਸੀਂ ਦੇਖਿਓ, ਮੈਂ ਕਹਿੰਦਾ ਜੀ ਇੰਨਾ ਮਾੜਾ ਹਾਲ ਆ ਨਾ ਮਕਸੂਦਾ ਥਾਣੇ ਦਾ, ਇੰਨਾ ਮਾੜਾ ਹਾਲ ਆ, ਤੁਸੀਂ ਰਾਤ ਨੂੰ ਆ ਕੇ ਦੇਖ ਲਿਓ, ਮੁਲਾਜ਼ਮ ਕੋਈ ਨਹੀਂ ਹੁੰਦਾ, ਕੋਈ ਨਾਕਾ ਨਹੀਂ ਹੁੰਦਾ, ਏ ਬੀ ਸੀ ਡੀ ਕੁਛ ਨਹੀਂ ਹੁੰਦਾ। ਲੁੱਟਾਂ ਖੋਹਾਂ ਇੱਥੇ ਇੰਨੀਆਂ ਵੱਧ ਰਹੀਆਂ ਆ, ਇੰਨਾ ਨਸ਼ਾ ਵਿਕ ਰਿਹਾ ਆ, ਕੁਛ ਨਹੀਂ ਕਰ ਰਹੇ। ਜੇ ਸਾਰਾ ਕੁਛ ਜੇ ਕੀਤਾ ਹੁੰਦਾ, ਸਾਰਾ ਕੁਛ ਕਰਦੇ ਹੁੰਦੇ ਤੇ ਅੱਜ ਹੋ ਸਕਦਾ ਉਹ ਬੰਦਾ ਜਿਹੜਾ ਇੱਥੋਂ ਭੱਜ ਗਿਆ ਨਾ ਭੱਜਦਾ। ਤੇ ਇਹ ਇਹਨਾਂ ਦੀ ਨਾਕਾਮੀ ਹੈ ਜੀ। ਇਹ ਪੁਲਿਸ ਪ੍ਰਸ਼ਾਸਨ ਦਾ ਬਹੁਤ ਮਾੜਾ ਹਾਲ ਆ ਮਕਸੂਦਾ ਥਾਣੇ ਦਾ, ਖਾਸ ਕਰਕੇ ਮਕਸੂਦਾ ਥਾਣੇ ਦਾ। ਔਰ ਆਈਓ ਦੀ ਗੱਲ ਕਰਦਾ ਸੀ, ਆਈਓ ਦੇ ਤੁਸੀਂ ਸ਼ਕਲ ਦੇਖ ਲਿਓ, ਉਹਨਾਂ ਦਾ ਫੇਸ ਦੇਖ ਲਿਓ, ਬੰਦੇ ਦੀ ਬਾਡੀ ਲੈਂਗੁਏਜ ਤੋਂ ਪਤਾ ਲੱਗ ਜਾਂਦਾ ਵੀ ਇਹਨੇ ਕੀ ਕਰਨਾ। ਐਸਐਚਓ ਸਾਹਿਬ ਅਜੇ ਮੌਕੇ ਤੇ ਨਹੀਂ ਗਏ।
ਜਗ੍ਹਾ ਹੀ ਨਹੀਂ ਦੇਖ ਕੇ ਆਏ।
ਔਰ ਜੇ ਇਹਨਾਂ ਨੂੰ ਪਤਾ, ਇਹਨਾਂ ਨੂੰ ਸਰ, ਇਹਨਾਂ ਨੂੰ ਦੇਖੋ, ਜਦੋਂ ਅਸੀਂ ਉੱਥੇ ਸੀਗੇ, ਸਿਵਲ ਹਸਪੀਟਲ ਸੀਗੇ, ਜਲੰਧਰ ਸੀਗੇ, ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਅਸੀਂ, ਕਿਉਂਕਿ ਇਹਨਾਂ ਦੇ ਅਫਸਰ ਉੱਥੇ ਹੀ ਹੁੰਦੇ ਆ, ਉਹਨਾਂ ਦੇ ਆਈਓ ਉੱਥੇ ਸੀ, ਵੀ ਅਸੀਂ ਧਰਨਾ ਲਾਉਣਾ ਆ।
ਕੋਈ ਜਗ੍ਹਾ ਨਹੀਂ ਦੇਖ।
ਐਸਐਚਓ ਸਾਹਿਬ ਨੇ ਆਪਣਾ ਫਰਜ਼ ਨਹੀਂ ਸਮਝਿਆ ਵੀ ਅਸੀਂ ਉੱਥੇ ਆ ਕੇ ਇਹਨਾਂ ਦੀਆਂ ਗ੍ਰੀਵੀਅੰਸ ਪਤਾ ਕਰੀਏ ਔਰ ਇਹਨਾਂ ਨੂੰ ਅਸ਼ੋਰ ਕਰੀਏ, ਜਿਹਦਾ ਖਮਿਆਜਾ ਭੁ- ਭੁਗਤ ਰਹੇ ਆ। ਸਾਡੇ ਤਾਂ ਪਰਿਵਾਰ ਦੇ ਜੀ ਚਲੀ ਗਏ ਜਿਹੜੇ ਜਾਣੇ ਹੈਗੇ ਆ, ਤੇ ਫਿਰ ਬਾਕੀਆਂ ਦੇ ਨਾ ਜਾਣ। ਅ, ਇਸੇ ਕਾਰਨ ਅਸੀਂ ਜਿਹੜਾ ਇਹ ਇਹ ਧਰਨੇ ਦਾ ਜਿਹੜਾ ਲਾਇਆ ਅੱਜ।
ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਸਾਂਝੀਆਂ ਕਰ ਦਿੰਦੇ ਹਾਂ, ਥਾਣਾ ਮਕਸੂਦਾਂ ਦੀਆਂ ਤਸਵੀਰਾਂ ਹੈਗੀਆਂ, ਜਿਹੜਾ ਇਨਸੀਡੈਂਟ ਰਾਤ ਵਿਧੀਵਤ ਫਾਟਕ ਦੇ ਨਜ਼ਦੀਕ ਇੱਕ ਕਾਰ ਤੇ ਈ ਰਿਕਸ਼ਾ ਦੇ ਵਿੱਚ ਹੋਇਆ, ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਇੱਕ ਲੋ ਇੱਕ ਆਦਮੀ ਦੀ ਹੋਰ ਮੌਤ ਹੋ ਗਈ ਹੈ ਔਰ ਜਿਸ ਤੋਂ ਬਾਅਦ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਢਿੱਲੀ ਨੂੰ ਦੇਖਦੇ ਹੋਏ ਪਰਿਵਾਰਿਕ ਮੈਂਬਰਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੈਮਰਾਮੈਨ ਰਾਜਵੀਰ ਦੇ ਨਾਲ ਵਿਨੈ ਸ਼ਰਮਾ, Dainik Savera ਟੀਵੀ, ਜਲੰਧਰ।